ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ ਸਵਾ ਛੇ, ਛੇ ਵੱਜ ਕੇ ਅਠਾਰਾਂ ਮਿੰਟ ਹੋ ਗਏ ਨੇ। ਤਰੀਕ ਅੱਜ ਹੈਗੀ ਆ ਪੰਜ ਅਗਸਤ, ਦਿਨ ਹੈਗਾ ਮੰਗਲਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਆਪਣਾ ਘਰ ਦਾ ਕੰਮ ਹਾਲੇ ਤੱਕ ਸਾਰਾ ਪਿਆ, ਨਾ ਆਪਾਂ ਝਾੜੂ ਲਾਇਆ ਨਾ ਗੋਹਾ ਸਿੱਟਿਆ। ਦਿਨ ਤੁਸੀਂ ਦੇਖੋ ਇੰਨਾ ਵੱਡਾ ਚੜ੍ਹ ਗਿਆ ਤੇ ਟਾਈਮ ਵੀ ਬਹੁਤ ਹੋ ਗਿਆ, ਇਹਨਾਂ ਦਾ ਵੀ ਜਾਣ ਵਾਲਾ ਟਾਈਮ ਹੋਣ ਵਾਲਾ। ਨਾ ਹੀ ਆਪਾਂ ਅੱਜ ਇਹਨਾਂ ਦਾ ਟਿਫਨ ਪੈਕ ਕਰਿਆ, ਕੋਈ ਕੰਮ ਨਹੀਂ ਕਰਿਆ। ਰੋਟੀ ਵੀ ਮੰਮੀ ਹੁਣ ਬਸ ਲੱਗਦੇ ਨੇ ਬਣਾਉਣ, ਕਿਉਂਕਿ ਇਹਨਾਂ ਨੇ ਰੋਟੀ ਖਾ ਕੇ ਜਾਣੀ ਆ ਨਾ। ਤੇ ਮੈਂ ਵੀ ਬਾਕੀ ਜਿਹੜੇ ਕੰਮ ਹੋਰ ਹੁਣ ਸ਼ੁਰੂ ਕਰਦੀ ਆ ਕਰਨੇ। ਤੇ ਵੈਸੇ ਆਪਾਂ ਸਾਰੇ ਕੰਮ ਸ਼ੁਰੂ ਕਰ ਦਿੰਦੇ ਹੁੰਦੇ ਆ, ਤੇ ਪਰ ਕਾਰਨ ਇਹ ਸੀ ਜੀ ਜਦੋਂ ਸਵੇਰੇ ਮੈਂ ਉੱਠੀ ਸੀ ਨਾ ਪਾਠ ਕਰਨ ਵਾਸਤੇ, ਤੇ ਜਦੋਂ ਮੈਂ ਨਹਾ ਕੇ ਆ ਗਈ, ਤੇ ਜਦੋਂ ਨਹਾ ਕੇ ਉਸ ਤੋਂ ਬਾਅਦ ਮੈਂ ਕਮਰੇ ਦੇ ਵਿੱਚ ਵੜੀ ਜਿੱਥੇ ਆਪਣੇ ਪਾਲਕੀ ਸਾਹਿਬ ਲਾਏ ਹੋਏ ਨੇ, ਉਸ ਕਮਰੇ ਦੇ ਵਿੱਚ ਗਈ। ਤੇ ਜਦੋਂ ਮੈਂ ਜਾ ਕੇ ਉੱਥੋਂ ਚੁੰਨੀ ਚੱਕੀ, ਚੁੰਨੀ ਚੱਕ ਕੇ ਮੈਂ ਉਹਦਾ, ਤੁਸੀਂ ਦੇਖਿਆ ਹੋਣਾ ਮੈਂ ਪਾਠ ਕਰਨ ਦੇ ਟਾਈਮ ਹਨਾ, ਮੇਰੀ ਆਦਤ ਹੈ ਮੈਂ ਮੂੰਹ ਲਪੇਟ ਕੇ ਪਾਠ ਕਰਦੀ ਹਾਂ। ਤੇ ਮੈਂ ਮੂੰਹ ਲਪੇਟ ਰਹੀ ਸੀ ਤਾਂ ਮੇਰੀ ਨਿਗਾਹ ਨਾ ਇੱਕ ਇਹੋ ਜਿਹੀ ਚੀਜ਼ ਤੇ ਗਈ ਵੀ ਮੈਂ ਉਹਨੂੰ ਪੰਜ ਕੁ ਮਿੰਟ ਤਾਂ ਮੈਂ ਉਹਨੂੰ ਲਗਾਤਾਰ ਦੇਖੀ ਗਈ ਵੀ ਇਹ ਕੀ ਚੀਜ਼ ਆ। ਕਿਉਂਕਿ ਨਾ ਜਿਹੜੀ ਆਪਣੀ ਇਹ ਕਮਰੇ ਦੀ ਲਾਈਟ ਆ ਉਹ ਵੀ ਖਰਾਬ ਹੋਈ ਵੀ ਆ ਥੋੜ੍ਹੀ ਜਿਹੀ। ਮੈਂ ਇਹਨਾਂ ਨੂੰ ਕਾਫੀ ਵਾਰ ਕਿਹਾ ਵੀ ਠੀਕ ਕਰਵਾ ਦਿਓ। ਉਹ ਨਾ ਜਦੋਂ ਆਪਾਂ ਜਗਾਉਂਦੇ ਆ ਸ਼ਾਇਦ ਤਾਂ ਪਤਾ ਨਹੀਂ ਤਾਂ ਉਹਦਾ ਜੋੜ ਵਗੈਰਾ ਢਿੱਲਾ ਗਾ, ਉਹ ਇੱਦਾਂ ਦਾ ਮਤਲਬ ਕਿ ਜਗਦੀ ਬੁਝਦੀ ਜਗਦੀ ਬੁਝਦੀ ਰਹਿੰਦੀ ਹੈ ਤੇ ਰੌਸ਼ਨੀ ਵੀ ਉਹ ਪੂਰੀ ਨਹੀਂ ਕਰਦੀ ਹੈਗੀ। ਦਸ ਪੰਦਰਾਂ ਮਿੰਟ ਜਦੋਂ ਆਪਾਂ ਉਹਨੂੰ ਲਾ ਕੇ ਰੱਖਦੇ ਆ, ਉਦੋਂ ਬਾਅਦ ਉਹ ਜਾਣੀ ਕਿ ਟਿਕਦੀ ਆ। ਤੇ ਉਹਦੇ 'ਚ ਜਾਂ ਤਾਂ ਜੋੜ ਢਿੱਲਾ ਹੋਊ ਜਾਂ ਬੱਲਬ ਦੇ ਵਿੱਚ ਕੋਈ ਪ੍ਰੋਬਲਮ ਹੋਊ। ਤੇ ਉਹ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਠੀਕ ਕਰਵਾ ਦਿਓ। ਤੇ ਉਹਦਾ ਕਰਕੇ ਵੀ ਨਹੀਂ ਜਿਹੜਾ ਹੈਗਾ ਮੈਨੂੰ ਕਲੀਅਰ ਦਿਖ ਰਿਹਾ ਸੀਗਾ ਵੀ ਕੀ ਚੀਜ਼ ਆ। ਤੇ ਜਦੋਂ ਮੈਂ ਨੇੜੇ ਹੋ ਕੇ ਦੇਖਿਆ ਨਾ, ਮੈਂ ਕਿਹਾ ਵੀ ਮੈਨੂੰ ਸਮਝ ਨਹੀਂ ਆ ਰਿਹਾ ਵੀ ਕੀ। ਜਦੋਂ ਨੇੜੇ ਹੋ ਕੇ ਦੇਖਿਆ ਤਾਂ ਸਮਝ ਆਇਆ ਵੀ ਉਹ ਸੱਪ ਦੀ ਕੰਜ ਆ, ਯਾਨੀ ਕਿ ਕੱਲ੍ਹ ਹੱਥ ਨਹੀਂ ਉਹਨੇ ਸੱਪ ਨੇ ਆਪਦੀ ਕੰਜ ਉਤਾਰੀ ਹੋਣੀ ਆ। ਤੇ ਜਿਹੜੇ ਅੱਜ ਤੱਕ ਆਪਾਂ ਸੱਪ ਮਾਰੇ ਨੇ ਹਨਾ, ਜਿਵੇਂ ਬਾਥਰੂਮ ਦੇ ਵਿੱਚ ਬੈਠਾ ਸੀ ਇੱਕ ਪਹਿਲਾਂ ਕਮਰੇ ਦੇ, ਇਸੇ ਕਮਰੇ 'ਚ ਹੀ ਪਹਿਲਾਂ ਸੀਗਾ, ਉਦੋਂ ਵੀ ਮੈਂ ਪਾਠ ਕਰਨ ਉੱਠੀ ਸੀ, ਉਦੋਂ ਕੰਧ ਦੇ ਨਾਲ ਮਤਲਬ ਉਹ ਕੰਧ ਦੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਜਿਹੜਾ ਸੱਪ ਦੀ ਕੰਜ ਸੀ, ਜਿਹੜਾ ਪਾਲਕੀ ਸਾਹਿਬ ਤੇ ਅਲਮਾਰੀ ਦੇ ਵਿਚਾਲੇ ਸੰਨ ਆ ਨਾ, ਇਹ ਉਹਦੇ ਵਿਚਾਲੇ ਐ ਪਈ ਸੀ, ਯਾਨੀ ਕਿ ਅੱਧੀ ਇਹ ਅਲਮਾਰੀ ਦੇ ਪਿੱਛੇ ਸੀਗੀ। ਤੇ ਜਦੋਂ ਮੈਂ ਫਿਰ ਹੁਣ ਦਿਨ ਚੜ੍ਹੇ, ਮੈਂ ਭੱਜ ਕੇ ਜਾ ਕੇ ਬੈੱਡ ਤੇ ਚੜ੍ਹ ਕੇ ਤੇ ਫਿਰ ਇਹਨੂੰ ਡੰਡੇ ਦੇ ਨਾਲ ਖਿੱਚਿਆ ਤਾਂ ਤਾਂ ਇਹ ਵਿਚਾਲੋਂ ਟੁੱਟ ਗਈ। ਟੁੱਟ ਇਹ ਇੱਦਾਂ ਗਈ ਵੀ ਕਿਉਂਕਿ ਨਾ ਪਿੱਛੋਂ ਜਿਹੜਾ ਇਹਦਾ ਮੂੰਹ ਸੀਗਾ ਉਹ ਅਲਮਾਰੀ ਦੇ ਪਿਛਲੇ ਪਾਸੇ ਨੂੰ ਫਸਿਆ ਹੋਇਆ ਸੀਗਾ। ਤੇ ਉੱਥੇ ਦੋ ਖੱਡਾਂ ਵੀ ਹੈਗੀਆਂ। ਖੱਡਾਂ ਮਤਲਬ ਨਾ ਜਦੋਂ ਆਪਣਾ ਕਾਫੀ ਟਾਈਮ ਪਹਿਲਾਂ ਨਾ ਪਿੱਛੇ ਦੀ ਪਾਣੀ ਚੱਲਿਆ ਸੀ, ਕਾਫੀ ਦਿਨ ਖੜਾ ਰਿਹਾ, ਉਦੋਂ ਜਿਹੜੀ ਆਪਣੀ ਫਰਸ਼ ਹੈ ਤੇ ਪਿੱਛੇ ਕਿਉਂਕਿ ਤੁਹਾਨੂੰ ਪਤਾ ਚੂਹਿਆਂ ਦੀਆਂ ਖੱਡਾਂ ਵਗੈਰਾ ਹੁੰਦੀਆਂ ਨਾ, ਉਹਦਾ ਕਰਕੇ ਜਾਂ ਤਾਂ ਫਰਸ਼ ਥੱਲੇ ਬਹਿ ਗਿਆ ਸੀ, ਤਾਂ ਉਦੋਂ ਦੋ ਖੱਡਾਂ ਜਿਹੀਆਂ ਬਣੀਆਂ ਹੋਈਆਂ ਅਲਮਾਰੀ ਕੋਲੇ। ਸਾਨੂੰ ਹੁਣ ਸ਼ੱਕ ਆ ਵੀ ਜਾਂ ਤਾਂ ਉਹਦੇ ਵਿੱਚ ਵੀ ਵੜ ਸਕਦਾ ਜਾਂ ਹੋ ਸਕਦਾ ਬਾਕੀ ਦੇ ਸਮਾਨ ਵਿੱਚ ਹੋਵੇ, ਜਿਵੇਂ ਬੈੱਡਾਂ ਦੇ ਵਿੱਚ ਹੋਵੇ ਜਾਂ ਹਨਾ ਅਲਮਾਰੀ ਦੂਜੀ ਆ ਉਹਦੇ ਪਿੱਛੇ ਹੋਵੇ। ਤੇ ਪਰ ਹੁਣ ਦੇਖਾਂਗੇ ਸਮਾਨ ਹੌਲੀ ਹੌਲੀ ਸਾਰਾ ਕੱਢਾਂਗੇ। ਪਰ ਕੁਛ ਕੁ ਸਮਾਨ ਜਿਹੜਾ ਹੈਗਾ ਅਰਮਾਨ ਦੇ ਡੈਡੀ ਨੇ ਡੰਡਿਆਂ ਦੇ ਨਾਲ ਖਿੱਚ ਖਿੱਚ ਖੰਡਿਆ ਤਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ।
ਹਾਂਜੀ, ਆਹ ਦੇਖੋ ਤੁਸੀਂ, ਜਿਹੜੀ ਆਪਣੀ ਪਾਣੀ ਲਾਉਣ ਵਾਲੀ ਬੋਟਲ ਜੀ ਆ ਸਬਜ਼ੀਆਂ ਨੂੰ, ਤੇ ਇਹ ਤੋਂ ਵੱਡਾ ਗਾ ਹਨਾ। ਤੇ ਜਿਹੜੀ ਵਿਚਾਲੋਂ ਟੁੱਟ ਗਈ ਆ ਨਾ, ਇਹ ਮੈਂ ਜਦੋਂ ਬੈੱਡ ਤੇ ਭੱਜ ਕੇ ਚੜ੍ਹ ਕੇ ਤੇ ਡੰਡੇ ਨਾਲ ਇਹਨੂੰ ਖਿੱਚ ਰਹੀ ਸੀ, ਇਹ ਜਿਹੜਾ ਪਿਛਲਾ ਹਿੱਸਾ ਜਿਹੜਾ ਟੁੱਟਿਆ ਹੋਇਆ ਇਹ ਅਲਮਾਰੀ ਦੇ ਬਾਹਰ ਨੂੰ ਸੀ ਪਿਛਲੀ ਸਾਈਡ, ਤੇ ਜਿਹੜਾ ਅਲਮਾਰੀ ਦਾ ਪੈਰ ਆ ਹਨਾ ਪਿੱਛੇ ਨੂੰ, ਉਹਦੇ ਪਿੱਛੇ ਨੂੰ ਆਹ ਮੂਹਰੋਂ ਫਸੀ ਹੋਈ ਸੀਗੀ। ਤੇ ਜਾਂ ਤਾਂ ਇਹ ਕੱਲ੍ਹ ਰਾਤ ਲਾਹੀ ਹੋਣੀ ਆ ਜਾਂ ਕੱਲ੍ਹ ਆਥਣੇ ਲਾਹੀ ਹੋਣੀ ਆ, ਪਤਾ ਨਹੀਂ। ਪਰ ਕੱਲ੍ਹ ਆਥਣੇ ਵੀ ਮੈਂ ਜੋਤ ਲਾਈ ਆ, ਮੇਰਾ ਉਦੋਂ ਤਾਂ ਧਿਆਨ ਨਹੀਂ ਗਿਆ ਮੈਂ ਵੀ ਕਦੋਂ, ਪਰ ਤੜਕੇ ਮੈਂ ਚੰਗੀ ਤਰ੍ਹਾਂ ਝਾੜੂ ਲਾਇਆ ਕਮਰੇ 'ਚ। ਉਸ ਸਮੇਂ ਮੈਂ ਸ਼ੈਟੀ ਦੇ ਥੱਲੇ ਵੀ ਝਾੜੂ ਲਾਇਆ ਤੇ ਅਲਮਾਰੀ ਦੇ ਥੱਲੇ, ਪਾਲਕੀ ਸਾਹਿਬ ਦੇ ਥੱਲੇ ਵੀ ਮੈਂ ਝਾੜੂ ਲਾਇਆ। ਜਦੋਂ ਮੈਂ ਪਾਲਕੀ ਸਾਹਿਬ ਦੇ ਥੱਲੇ ਝਾੜੂ ਲਾਉਂਦੀ ਸੀ ਨਾ, ਉਸ ਸਮੇਂ ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਪੋਲੀ ਜਿਹੀ ਚੀਜ਼ ਨਾ ਪਾਲਕੀ ਸਾਹਿਬ ਦੇ ਥੱਲੇ ਆ। ਤੇ ਪਰ ਫਿਰ ਮੈਂ ਦੁਬਾਰਾ ਫਿਰ ਝਾੜੂ ਮਾਰਿਆ, ਪਰ ਫਿਰ ਮੈਂ ਸੋਚਿਆ ਵੀ ਸ਼ਾਇਦ ਐਵੇਂ ਮੈਨੂੰ ਭੁਲੇਖਾ ਪੈ ਰਿਹਾ ਹੁਣ, ਪਤਾ ਨਹੀਂ ਉਸ ਟਾਈਮ ਬੈਠਾ ਹੀ ਹੋਊ ਉੱਥੇ ਹਨਾ। ਕਹਿੰਦੇ ਹੁੰਦੇ ਨਾ ਸੱਪ ਦੀ ਜਿਹੜੀ ਕੰਜ ਜਦੋਂ ਅੱਖਾਂ ਤੇ ਹੁੰਦੀ ਫਿਰ ਉਹਨੂੰ ਕੁਛ ਦਿਖਦਾ ਨਹੀਂ ਆ, ਤੇ ਇਸ ਕਰਕੇ ਹੋ ਸਕਦਾ ਵੀ ਉਸ ਟਾਈਮ ਬੈਠਾ ਹੋਵੇ। ਤੁਸੀਂ ਦੇਖੋ, ਇਹ ਪਹਿਲਾਂ ਤਾਂ ਡੈਡੀ ਕਹਿੰਦੇ ਛੋਟਾ ਹੀ ਆ, ਮੈਂ ਕਿਹਾ ਛੋਟਾ ਨਹੀਂ ਹੈਗਾ, ਕਾਫੀ ਮੋਟਾ ਗਾ। ਆ ਦੇਖੋ ਤੁਸੀਂ, ਤੇ ਅਰਮਾਨ ਦੇ ਡੈਡੀ ਨੇ ਨਾ ਡੰਡਿਆਂ ਦੇ ਨਾਲ ਆਹ ਬਾਹਰ ਕੱਢ ਕੇ ਸਿੱਟਤਾ ਤੇ ਆਹ ਮਸ਼ੀਨ ਖਿੱਚੀ ਹੌਲੀ ਹੌਲੀ, ਤੇ ਇਹ ਬੰਨੀ ਹੋਈ ਸੀਗੀ ਤੇ ਇਹ ਕੱਢਤੀ ਇਹਨਾਂ ਨੇ। ਤੇ ਉਹ ਜਿਹੜਾ ਸਮਾਨ ਬੈੱਡ ਤੇ ਪਿਆ, ਇਹ ਤਹਿ ਮਾਰੇ ਹੋਏ ਸੀ ਕੱਪੜੇ, ਤੇ ਇਹਨਾਂ ਨੇ ਫਟਾਫਟ ਜਿਹੜਾ ਹੈਗਾ ਡੰਡੇ ਦੇ ਨਾਲ, ਬਾਂਸ ਦਾ ਡੰਡਾ, ਉਹਦੇ ਨਾਲ ਨਾ ਮਤਲਬ ਕਿ ਚੱਕ ਚੱਕ ਕੇ ਏਦਾਂ ਖੋਲ ਤੇ ਕਹਿੰਦੇ ਕਿਤੇ ਇਹਨਾਂ ਦੇ ਵਿੱਚ ਨਾ ਵੜ ਕੇ ਬੈਠ ਗਿਆ ਹੋਵੇ। ਤੇ ਸਾਰਾ ਮਤਲਬ ਇੱਧਰ ਨੂੰ ਵੀ ਮੈਂ ਤੁਹਾਨੂੰ ਦਿਖਾਉਂਦੀ ਆ, ਡਰ ਵੀ ਲੱਗਦਾ ਵੀ ਕਿਤੇ ਬੈਠੀ ਨਾ ਹੋਵੇ। ਤੇ ਆਹ ਵੀ ਸਮਾਨ ਇੱਧਰ ਇਹਨਾਂ ਨੇ ਖੰਡਿਆ ਤਾ ਡੰਡੇ ਦੇ ਨਾਲ, ਆਹ ਤੁਸੀਂ ਦੇਖ ਸਕਦੇ ਆ। ਇਹ ਨਾ ਜਿਹੜੀ ਆਪਣਾ ਡਰੈਸਿੰਗ ਟੇਬਲ ਸੀ ਉਹਦੀ ਢੂੰਜ ਹੀ ਆ, ਇਹ ਵੀ ਇਹਨਾਂ ਨੇ ਗੱਦੀ ਜਿਹੀ ਲਾਹ ਕੇ ਸਿੱਟਤੀ, ਡਰਾਅ ਸਿੱਟਤਾ ਇਹਦਾ ਥੱਲੇ। ਤੇ ਕਹਿੰਦੇ ਹੋ ਸਾਹਮਣੇ ਡੰਡੇ ਖੜੇ ਆ ਨਾ, ਹੋ ਸਕਦਾ ਉੱਥੇ ਵੜਿਆ ਵਿਆ ਹੋਵੇ ਹਨਾ। ਤੇ ਬਾਕੀ ਦੇਖੋ ਜੇ ਨਾ ਨਿਕਲਿਆ ਆਪਾਂ ਤੋਂ, ਫਿਰ ਆਪਾਂ ਇਹ ਕਹਿੰਦੇ ਧੂਰੀ ਨਾ ਬੰਦਾ ਹੈਗਾ ਗਾ ਇੱਕ ਵੀ, ਉਹਨੂੰ ਸੱਦਾਂਗੇ। ਫਿਰ ਇਹਨਾਂ ਨੇ ਉਹ ਪੇਟੀ ਦੇ ਉੱਤੇ ਜਿਹੜੇ ਕੱਪੜੇ ਪਏ ਨੇ ਉਹ ਵੀ ਡੰਡੇ ਦੇ ਨਾਲ ਹੁੱਜਾ ਮਾਰ ਮਾਰ ਕੇ ਨਾ ਉਹ ਵੀ ਖੰਡਿਆ ਤੇ ਕਹਿੰਦੇ ਵੀ ਕਿਤੇ ਉਹਦੇ 'ਚ ਨਾ ਵੜ ਕੇ ਬੈਠ ਗਿਆ ਹੋਵੇ। ਤੇ ਇੰਨਾ ਸ਼ੁਕਰ ਜੀ ਆਪਾਂ ਪੇਟੀ ਦੇ ਉੱਤੇ ਨਾ ਉਹ ਧਰ ਦਿੰਦੇ ਹੁੰਦੇ ਆ ਬਿਸਤਰੇ, ਪਰ ਹੁਣ ਦੇਖਾਂਗੇ ਤੇ ਇੱਧਰ ਹੀ ਧਰ ਧੁਰ ਲਿਆ ਕਰਾਂਗੇ, ਕਈ ਵਾਰੀ ਬਿਸਤਰਿਆਂ ਦੇ ਵਿੱਚ ਹੀ ਵੜ ਕੇ ਬੈਠ ਜਾਵੇ ਹਨਾ। ਤੇ ਧੂਰੀ ਤੋਂ ਬੰਦਾ ਸੱਦਾਂਗੇ, ਪਹਿਲਾਂ ਤਾਂ ਆਪ ਕੱਢ ਕੇ ਦੇਖਾਂਗੇ ਸਾਰਾ ਸਮਾਨ, ਜੇ ਨਾ ਮਿਲਿਆ ਫਿਰ ਧੂਰੀ ਤੋਂ ਬੰਦਾ ਬੁਲਾਵਾਂਗੇ, ਠੀਕ ਹੈ। ਵੈਸੇ ਵੀ ਆ ਬੈੱਡ ਕੱਢਣੇ ਸੀ ਆਪਾਂ, ਇਹਨਾਂ ਨੂੰ ਪਾਲਿਸ਼ ਵਗੈਰਾ ਕਰਾਉਣੀ ਸੀਗੀ, ਤੇ ਬਾਕੀ ਦੇਖਦੇ ਆਂਗੇ ਹੁਣ। ਆ ਦੇਖੋ ਜੀ, ਸਾਰਾ ਸਮਾਨ ਕੱਢ ਕੱਢ ਕੇ ਆਪਾਂ ਬਾਹਰ ਰੱਖਤਾ। ਤੇ ਹੁਣ ਟਾਈਮ ਹੋ ਗਿਆ ਜੀ ਪੌਣੇ ਨੌ ਦਾ ਟਾਈਮ ਹੈ। ਇਹ ਸਕੂਲ ਤੋਂ ਵਾਪਸ ਆ ਗਏ, ਹੁਣ ਆਪਾਂ ਸਾਰਾ ਸਮਾਨ ਕੱਢ ਕੱਢ ਬਾਹਰ ਦੇਖਦੇ ਆਂਗੇ। ਇੱਧਰ ਅਲਮਾਰੀ ਵੀ ਕੱਢਤੀ ਬਾਹਰ, ਆਹ ਗਰੋ ਬੈਗ ਆਪਣੇ ਇਹ ਵੀ ਕੱਢ ਕੱਢ ਸਿੱਟ ਤੇ ਇਹਨਾਂ ਨੇ ਬਾਹਰ।
ਆ ਬੈੱਡ ਨੇ, ਇਹ ਵੀ ਬਾਹਰ ਕੱਢ ਦੇਣੇ ਆ ਆਪਾਂ, ਫਿਰ ਦੇਖਦੇ ਆ। ਆ ਦੇਖੋ, ਆ ਜਿਹੜੀਆਂ ਖੱਡਾਂ ਨੇ ਨਾ, ਇੱਥੇ ਅਲਮਾਰੀ ਲੱਗੀ ਹੋਈ ਸੀ, ਆਹ ਖੱਡ ਹੈ ਦੇਖੋ ਤੁਸੀਂ ਇੱਥੇ, ਇਹਦੇ ਵਿੱਚ ਹੋ ਸਕਦਾ ਵੀ ਇਹਦੇ ਵਿੱਚ ਨਾ ਵੜ ਗਿਆ ਹੋਵੇ ਹਨਾ, ਜਾਂ ਉਹ ਤੇੜਾਂ ਹੋਈਆਂ ਪਈਆਂ ਨਾ। ਤੇ ਇੱਕ ਤੇੜ ਦਾ ਜੀ ਆ ਸੀਗੀ ਤੇ ਦੋ ਤੇੜਾਂ ਹੋ ਸੀਗੀਆਂ, ਹੋ ਸਕਦਾ ਇਹਨਾਂ ਦੇ ਵਿੱਚ ਨਾ ਵੜ ਗਿਆ ਹੋਵੇ। ਤੇ ਉੱਥੇ ਕੰਜ ਸੀਗੀ ਉਸ ਜਗ੍ਹਾ ਤੇ, ਉਧਰੋਂ ਪੂਛ ਸੀ, ਇੱਧਰ ਨੂੰ ਮੂੰਹ ਸੀਗਾ। ਤੇ ਹੁਣ ਦੇਖਦੇ ਹਾਂ ਆਪਾਂ ਕੱਢ ਕੇ ਸਾਰਾ ਸਮਾਨ, ਤੇ ਬਾਬਾ ਜੀ ਦੀ ਪਾਲਕੀ ਸਾਹਿਬ ਵੀ ਬਾਹਰ ਕੱਢ ਲਾਂਗੇ ਇੱਥੋਂ। ਉੱਥੇ ਵੀ ਆਪਾਂ ਸਵੇਰੇ ਐਂ ਡੰਡਾ ਮਾਰ ਕੇ ਚੰਗੀ ਤਰ੍ਹਾਂ ਦੇਖਿਆ, ਪਾਲਕੀ ਸਾਹਿਬ ਥੱਲੇ ਮਾਰ ਕੇ ਦੇਖਿਆ, ਸਾਰੇ ਇੱਧਰੋਂ ਵੀ ਸਾਰਾ ਸਮਾਨ ਆਪਾਂ ਹਿਲਾ ਕੇ ਦੇਖਿਆ ਡੰਡੇ ਦੇ ਨਾਲ ਨਾਲ। ਤੇ ਹੁਣ ਸਾਰਾ ਇਹ ਚੱਕ ਕੇ ਦੇਖਦੇ ਹਾਂ। ਤੇ ਇਹ ਬੈੱਡ ਆਪਾਂ ਅੱਜ ਇੱਕ ਦਿਨ ਅੱਜ ਬਾਹਰ ਹੀ ਰੱਖਦੇ ਹਾਂ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਕੀ ਕਰਨਾ। ਹਾਂ ਦੇਖੋ ਜੀ, ਆਪਾਂ ਇਦਾਂ ਹੁਣ ਜਿਹੜੀਆਂ ਬਿਲਡਾਂ ਸੀਗਾ ਨਾ, ਕੰਧਾਂ ਦੇ ਵਿੱਚ ਬਿਲਡਾਂ ਰਹਿੰਦੀਆਂ ਸੀ, ਜਾਂ ਆਪਾਂ ਕਹਿ ਸਕਦੇ ਹਾਂ ਵੀ ਉਹ ਤਾਂ ਦੇਖੋ ਫਰਸ਼ ਲੱਗਿਆ ਹੋਇਆ, ਪਰ ਫਿਰ ਵੀ ਜਦੋਂ ਫਰਸ਼ ਦਬਿਆ ਸੀ ਨਾ, ਉਦੋਂ ਚੂਹੀਆਂ ਨੇ ਖੱਡਾਂ ਕੱਢ ਲਈਆਂ ਸੀਗੀਆਂ। ਤੇ ਹੋ ਸਕਦਾ ਜਿਵੇਂ ਆਹ ਇੱਥੇ ਆ ਤੁਸੀਂ ਦੇਖ ਸਕਦੇ ਇੱਦਾਂ, ਇਹ ਸਾਰੀਆਂ ਹੁਣ ਅਰਮਾਨ ਭਰ ਰਿਹਾ ਚਿੱਟੇ ਸੀਮੈਂਟ ਦੇ ਨਾਲ। ਅਰਮਾਨ ਦੇ ਡੈਡੀ ਨੇ ਚਿੱਟਾ ਸੀਮੈਂਟ ਲਿਆਤਾ ਤੇ ਹੁਣ ਆਪਾਂ ਸਾਰੇ ਕਮਰੇ ਦੇ ਵਿੱਚ ਚਾਰੇ ਪਾਸੇ ਭਰ ਦੇਣੀ ਆ। ਇੱਧਰ ਦੇਖੋ, ਆਹ ਭਰ ਰਹੇ ਨੇ ਇੱਥੇ ਆਹ ਜਗ੍ਹਾ ਤੇ। ਤੇ ਲਓ ਜੀ, ਆਪਾਂ ਸਾਰੀ ਸਫਾਈ ਕਰ ਦਿੱਤੀ ਹੈ ਚੰਗੀ ਤਰ੍ਹਾਂ, ਤੇ ਅਲਮਾਰੀਆਂ ਆਪਾਂ ਹੁਣ ਉਧਰ ਲਾਤੀਆਂ ਤੇ ਇੱਧਰ ਲਾਤੀ ਪੇਟੀ, ਪੇਟੀ ਦੀ ਜਗ੍ਹਾ ਬਦਲਤੀ ਆ, ਤੇ ਇੱਧਰ ਸਾਰਾ ਸਮਾਨ ਜਿਹਾ ਸੈੱਟ ਕਰ ਦਿੱਤਾ, ਠੀਕ ਆ। ਤੇ ਆਹ ਜਿਹੜੇ ਬਿਸਤਰੇ ਨੇ ਇਹ ਆਪਾਂ ਇੱਥੇ ਸੈੱਟ ਕਰ ਦੇਵਾਂਗੇ, ਠੀਕ ਆ। ਸਾਰਾ ਚੰਗੀ ਤਰ੍ਹਾਂ ਹੁਣ ਦੇਖੋ, ਜੇ ਕੋਈ ਚੀਜ਼ ਥੱਲੇ ਬੈਠੀ ਵੀ ਹੋਊਗੀ ਨਾ, ਆਪਾਂ ਨੂੰ ਦੂਰੋਂ ਦਿਖੂਗੀ। ਅਲਮਾਰੀ ਥੱਲੇ ਵੀ ਹਨਾ, ਤੇ ਪੇਟੀ ਥੱਲੇ ਵੀ, ਤੇ ਇਹਨਾਂ ਦੇ ਵਿੱਚ ਵੀ ਆਪਾਂ ਸੰਨ ਛੱਡਤਾ ਵੀ ਤਾਂ ਕਿ ਕੋਈ ਚੀਜ਼ ਬੈਠੀ ਹੋਵੇ ਦੂਰੋਂ ਦਿਖੇ ਆਪਾਂ ਨੂੰ ਹਨਾ। ਤੇ ਪਾਲਕੀ ਸਾਹਿਬ ਦੇ ਥੱਲੇ ਵੀ ਨਾ ਆਪਾਂ ਇੱਟਾਂ ਸਾਫ਼ ਕਰਕੇ ਚਾਰ ਇੱਟਾਂ ਲਾ ਦਾਂਗੇ, ਤਾਂ ਕਿ ਉਹਦੇ ਥੱਲੇ ਵੀ ਅਗਰ ਕੋਈ ਚੀਜ਼ ਬੈਠੀ ਹੋਵੇ ਤਾਂ ਆਪਾਂ ਨੂੰ ਦੂਰੋਂ ਦਿਖੇ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਹਨਾ, ਆਹ ਸਾਰਾ ਜਿਹੜਾ ਹੈਗਾ ਆਪਾਂ ਜਿਹੜੇ ਜਿੰਨੇ ਵੀ ਜਿਹੜੇ ਬਿਲਡਾਂ ਸੀ ਸਾਰੀਆਂ ਬੰਦ ਕਰ ਦਿੱਤੀਆਂ ਆਪਾਂ। ਤੇ ਹੁਣ ਜਾਣੀ ਕਿ ਕੋਈ ਚਾਂਸ ਨਹੀਂ ਹੈ ਵੀ ਕੋਈ ਇਦਾਂ ਦੀ ਚੀਜ਼ ਥੱਲੇ ਲੁਕੂਗੀ। ਤੇ ਇਹ ਇਹਦੇ ਡੈਡੀ ਕਹਿੰਦੇ ਨਾ, ਤੇ ਇਹਦੇ ਡੈਡੀ ਨੇ ਜਿਹੜੇ ਆ ਬੈੱਡ ਨੇ ਬਾਹਰ ਕਢਾਤੇ, ਤੇ ਆ ਗੱਦੇ ਵੀ ਤੁਸੀਂ ਦੇਖ ਸਕਦੇ ਹੋ, ਜਿੱਪਾਂ ਵਗੈਰਾ ਹਨਾ ਫਟੀਆਂ ਪਈਆਂ। ਤੇ ਇਹਦੇ ਡੈਡੀ ਕਹਿੰਦੇ ਛੱਡੋ ਪਰੇ, ਬੈੱਡ ਪਰੇ ਕੱਢੋ, ਤੇ ਕਹਿੰਦੇ ਵੀ ਉਹ ਥੱਲੇ ਕੋਈ ਚੀਜ਼ ਬੈਠੀ ਹੋਵੇ ਇਹੋ ਜਿਹਾ, ਆਪਾਂ ਇਹਨਾਂ ਨੂੰ ਅੰਦਰ ਰੱਖਾਂਗੇ। ਮਤਲਬ ਮੇਰੀ ਜਿੱਦ ਸੀਗੀ, ਮੈਂ ਕਿਹਾ ਵੀ ਚਲੋ ਉਹਨਾਂ ਨੂੰ ਪੇਂਟ ਉਹ ਕਰਾ ਲਾਂਗੇ ਹਨਾ, ਪਾਲਿਸ਼ ਵਗੈਰਾ, ਤੇ ਵਧੀਆ ਹੋ ਜਾਣਗੇ, ਅੰਦਰ ਰੱਖ ਲਾਂਗੇ। ਪਰ ਫਿਰ ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਜਦੋਂ ਜਗ੍ਹਾ ਹੋਊਗੀ ਉਦੋਂ ਤੁਸੀਂ ਹੋਰ ਲਿਆਇਓ, ਪਰ ਇਹਨਾਂ ਨੂੰ ਹੁਣ ਕੱਢ ਦਿਓ, ਕਿਉਂਕਿ ਫਿਰ ਕੋਈ ਚੀਜ਼ ਬੈਠੀ ਹੁੰਦੀ ਆਪਾਂ ਨੂੰ ਪਤਾ ਨਹੀਂ ਚੱਲਦੀ। ਮੈਂ ਤਾਂ ਇਹਨਾਂ ਨੂੰ ਆਖਿਆ, ਮੈਂ ਕਿਹਾ ਜਿੱਥੋਂ ਆਪਾਂ ਬੈੱਡ ਲਿਆਂਦੇ ਆ ਨਾ, ਜਿਹੜੇ ਨਵੇਂ ਬੈੱਡ ਲਿਆਂਦੇ ਆ, ਮੈਂ ਕਿਹਾ ਉਹਨਾਂ ਨੂੰ ਹੀ ਦੇ ਦਿਓ ਤੇ ਉਹਨਾਂ ਨੂੰ ਕਹਿ ਦਿਓ। ਉਦੋਂ ਤਿੰਨ ਹਜ਼ਾਰ ਦੇ ਕੱਟਦੇ ਸੀ ਇਹ ਬੈੱਡ, ਉਦੋਂ ਇਹ ਨਹੀਂ ਮੰਨੇ, ਕਹਿੰਦੇ ਨਹੀਂ ਇਹਨਾਂ ਨੂੰ ਤਿੰਨ ਹਜ਼ਾਰ 'ਚ ਨਹੀਂ ਦੇਣੇ, ਵੱਧ 'ਚ ਦੇਣੇ ਆਗੇ। ਤੇ ਉਦੋਂ ਫਿਰ ਮੈਂ ਵੀ ਮਨਾ ਕਰਤਾ, ਮੈਂ ਕਿਹਾ ਵੀ ਚਲੋ ਨਾ ਕਟਵਾਓ, ਤਿੰਨ ਹਜ਼ਾਰ ਨਾਲ ਕੀ ਹੁੰਦਾ ਹਨਾ। ਤੇ ਮੈਂ ਕਿਹਾ ਵੀ ਆਪਾਂ ਪਾਲਿਸ਼ ਕਰਾ ਕੇ ਇਹਨਾਂ ਨੂੰ ਵਧੀਆ ਕਰਾ ਲਾਂਗੇ। ਗੱਦੇ ਆਪਾਂ ਬਦਲਨੇ ਸੀਗੇ, ਤੇ ਗੱਦੇ ਵੀ ਨਾ ਇਹ ਸਸਤੇ ਜਿਹੇ ਗੱਦੇ ਲੈਤੇ ਸੀਗੇ, ਜਿਹੜੀ ਫੋਮ ਜੀ ਦੇ ਹੁੰਦੇ ਆ। ਇਹ ਪਹਿਲਾਂ ਤਾਂ ਕੱਲ੍ਹ ਇਹਨਾਂ ਦਾ ਇਰਾਦਾ ਹੋਇਆ ਸੀ, ਕਹਿੰਦੇ ਇਹ ਵੀ ਪਰੇ ਸੁੱਟੋ ਆ, ਇਹਨਾਂ ਨੂੰ ਅੱਗ 'ਚ ਮਚਾ ਦਿਓ ਪਰੇ, ਤੇ ਬੈੱਡ ਆਪਾਂ ਚੁਕਾ ਦਾਂਗੇ ਕਿਸੇ ਨੂੰ ਹਨਾ। ਤੇ ਪਰ ਫਿਰ ਹੁਣ ਇਹ ਕਹਿੰਦੇ ਦੇਖਦਾ ਜਿੱਥੋਂ ਬੈੱਡ ਲਿਆਂਦੇ ਆ ਉਹਨਾਂ ਨੂੰ ਪੁੱਛ ਕੇ ਦੇਖਾਂਗੇ। ਤੇ ਇਹਨਾਂ ਨੇ ਇੱਕ ਪਿੰਡ 'ਚ ਵੀ ਕਿਸੇ ਨੂੰ ਕਿਹਾ ਗਾ, ਤੇ ਉਹ ਆਪਦਾ ਪਾਲਿਸ਼ ਵਗੈਰਾ ਕਰਵਾ ਲੈਣਗੇ ਹਨਾ। ਤੇ ਚੱਕ ਕੇ ਸਾਰਾ ਕੁਝ ਬਾਹਰ ਮਾਰਿਆ ਉਹਨਾਂ ਨੇ, ਤੇ ਫਿਰ ਹੌਲੀ ਹੌਲੀ ਸੈੱਟ ਕਰਿਆ ਸੀ ਮੈਂ ਤੇ ਅਰਮਾਨ ਨੇ, ਸਾਰਾ ਥੱਕ ਗਏ।
ਹਾਂਜੀ, ਹੁਣ ਕੰਮ ਧੰਦੇ ਆਪਣੇ ਹੋ ਗਏ ਤੇ ਤੁਹਾਨੂੰ ਦਿਖਾਏ ਸੀ ਹਨਾ ਆਪਾਂ ਘਰ ਦੇ ਵਿੱਚ ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ ਸੀ, ਸਾਰਾ ਸਮਾਨ ਬਾਹਰ ਕੱਢਿਆ, ਦੁਬਾਰਾ ਝਾੜਿਆ, ਫਿਰ ਸੈੱਟ ਕਰਿਆ ਤੇ ਸਾਰੇ ਜਾਣੇ ਥੱਕ ਗਏ। ਤੇ ਹੁਣ ਆਪਾਂ ਸਾਰੇ ਜਾਣੇ ਵਿਹਲੇ ਆ ਤੇ ਨਹਾ ਧੋ ਕੇ ਹੁਣ ਕਰਾਂਗੇ ਥੋੜੀ ਦੇਰ ਆਰਾਮ। ਤੇ ਨਾਲ ਹੀ ਮੈਂ ਤੁਹਾਡੀ ਹੁਣ ਵੀਡੀਓ ਅੱਗੇ ਕੰਟੀਨਿਊ ਕਰ ਰਹੀ ਆ। ਤੇ ਜਿਹੜੀ ਗੱਲ ਮੈਂ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਨਾ, ਮੈਂ ਇਹ ਨਹੀਂ ਕਹੂੰਗੀ, ਫਿਰ ਕਈ ਵਾਰੀ ਨਾ ਕਮੈਂਟ ਆਇਆ ਨੇ ਦੀਦੀ ਵੀ ਇਸੇ ਮਹੀਨੇ ਕਿਉਂ ਜਪਣਾ ਚਾਹੀਦਾ, ਬਾਕੀ ਮਹੀਨੇ ਵੀ ਜਪਣਾ ਚਾਹੀਦਾ। ਤਾਂ ਬਾਣੀ ਜਿਹੜੀ ਆ ਉਹ ਹਰ ਵਕਤ ਹਰ ਵੇਲੇ ਸਾਨੂੰ ਜਪਦੇ ਰਹਿਣਾ ਚਾਹੀਦਾ ਹੈ। ਪਰ ਜਿਹੜਾ ਅਗਸਤ ਦਾ ਮਹੀਨਾ ਹੈ ਇਹ ਖਾਸ ਕਿਉਂ ਹੈ ਉਹ ਵੀ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਜਿਵੇਂ ਸਾਲ ਦੇ ਬਾਕੀ ਮਹੀਨਿਆਂ ਦੇ ਵਿੱਚ ਕਈ ਗੁਰੂ ਸਾਹਿਬਾਨਾਂ ਦੀ ਗੁਰਪੁਰਬ ਨੇ ਜਾਂ ਕਈ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜੇ ਆਉਂਦੇ ਨੇ ਬਾਕੀ ਦੇ ਮਹੀਨਿਆਂ ਦੇ ਵਿੱਚ, ਤਾਂ ਆਪਾਂ ਉਦੋਂ ਜਿੰਨੀ ਬਾਣੀ ਜਪਦੇ ਹਾਂ ਉਸ ਤੋਂ ਵੱਧ ਕੇ ਨਾਮ ਸਿਮਰਨ ਵੀ ਕਰਦੇ ਹਾਂ ਕਰਦੇ ਹਾਂ ਨਾ ਆਪਾਂ। ਜਿਵੇਂ ਮੰਨ ਲਓ ਦਸੰਬਰ ਦਾ ਮਹੀਨਾ ਹੋ ਗਿਆ, ਦਸੰਬਰ ਦੇ ਵਿੱਚ ਦੇਖੋ ਗੁਰਦੁਆਰਾ ਸਾਹਿਬ ਦੇ ਵਿੱਚ ਵੀ, ਸੰਗਤਾਂ ਘਰ ਦੇ ਵਿੱਚ ਵੀ ਵੱਧ ਤੋਂ ਵੱਧ ਮੂਲ ਮੰਤਰ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਸਭ ਘਰਾਂ ਦੇ ਵਿੱਚ ਹੁੰਦੇ ਆ, ਕਈ ਘਰਾਂ ਦੇ ਵਿੱਚ ਤਾਂ ਸਹਿਜ ਪਾਠ ਵੀ ਹੁੰਦੇ ਆ ਹਨਾ। ਤੇ ਠੀਕ ਉਸੇ ਤਰੀਕੇ ਨਾਲ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਦਿਹਾੜਾ ਆਉਂਦਾ ਉਦੋਂ ਵੱਧ ਤੋਂ ਵੱਧ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ ਘਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਸੰਗਤਾਂ ਇਕੱਠੇ ਹੋ ਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ। ਠੀਕ ਉਸੇ ਤਰੀਕੇ ਨਾਲ ਜਿਹੜਾ ਅਗਸਤ ਦਾ ਮਹੀਨਾ ਇਹ ਵੀ ਬਹੁਤ ਖਾਸ ਆ। ਸ਼ਾਇਦ ਤੁਸੀਂ ਸੁਣਿਆ ਹੋਵੇ ਜਾਂ ਹੋ ਸਕਦਾ, ਵੈਸੇ ਜ਼ਿਆਦਾਤਰ ਆਪਾਂ ਨੂੰ ਇਹਨਾਂ ਗੱਲਾਂ ਦੇ ਬਾਰੇ ਨਹੀਂ ਪਤਾ ਹੁੰਦਾ, ਠੀਕ ਹੈ। ਜਦੋਂ ਆਪਾਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਬਾਰੇ ਪੜ੍ਹਦੇ ਹਾਂ ਜਾਂ ਸਰਚ ਕਰਦੇ ਹਾਂ ਤਾਂ ਉਦੋਂ ਆਪਣੀ ਨੌਲੇਜ ਹੋਰ ਵੱਧਦੀ ਜਾਂਦੀ ਹੈ।
ਜਿਹੜਾ ਅਗਸਤ ਦਾ ਮਹੀਨਾ ਨਾ, ਇਸ ਮਹੀਨੇ ਦੇ ਵਿੱਚ ਸਭ ਤੋਂ ਵੱਧ ਸੰਤ ਮਹਾਪੁਰਸ਼ਾਂ ਦੇ ਜਾਂ ਤਾਂ ਜਨਮ ਦਿਹਾੜੇ ਆਉਂਦੇ ਨੇ ਜਾਂ ਬਰਸੀਆਂ ਹੁੰਦੀਆਂ। ਸੰਤ ਮਹਾਂਪੁਰਸ਼ ਉਹ ਜੋ ਰੱਬੀ ਰੂਹਾਂ, ਜਿਨ੍ਹਾਂ ਦੇ ਮੁਖ ਦੇ ਵਿੱਚੋਂ ਨਿਕਲੇ ਹੋਏ ਵਚਨ ਜਿਹੜੇ ਆ ਉਹ ਅਪਰੰਪਾਰ, ਵੀ ਜੋ ਕਹਿਤਾ ਉਹੀ ਹੁੰਦਾ ਹੈ, ਹਨਾ। ਜਿਨ੍ਹਾਂ ਦੇ ਮਨ ਬਹੁਤ ਪਾਕ ਪਵਿੱਤਰ ਹੁੰਦੇ ਆ, ਠੀਕ ਹੈ, ਜਿਨ੍ਹਾਂ ਦੀ ਸੋਚ ਬਹੁਤ ਉੱਚੀ ਤੇ ਸੁੱਚੀ ਹੁੰਦੀ ਆ। ਤੇ ਬਹੁਤ ਸਾਰੇ ਸੰਤ ਮਹਾਂਪੁਰਸ਼ਾਂ ਦੇ ਬਾਰੇ ਆਪਾਂ ਕਥਾਵਾਂ ਦੇ ਵਿੱਚ ਵੀ ਸੁਣਦੇ ਆ, ਆਪਾਂ ਜਦੋਂ ਪੜ੍ਹਦੇ ਆ ਤਾਂ ਆਪਾਂ ਨੂੰ ਉਦੋਂ ਵੀ ਪਤਾ ਚੱਲਦਾ ਹਨਾ, ਬਹੁਤ ਸਾਰੀਆਂ ਐਦਾਂ ਦੀਆਂ ਸੱਚੀਆਂ ਘਟਨਾਵਾਂ ਵੀ ਪਤਾ ਚੱਲਦੀਆਂ ਵੀ ਜਿਹੜਾ ਮਹਾਂਪੁਰਸ਼ਾਂ ਨੇ ਵਚਨ ਕੀਤੇ ਤਾਂ ਵੀ ਆਹ ਉਹਨਾਂ ਦੇ ਆਹ ਦੁੱਖ ਟੁੱਟੇ। ਆਪਾਂ ਇਦਾਂ ਦੀ ਬਹੁਤ ਸਾਰੀਆਂ ਗੱਲਾਂ ਸੁਣਦੇ ਆ, ਜਿਵੇਂ ਕਿ ਸੰਤ ਹੰਸਾਲੀ ਵਾਲੇ ਹੋ ਗਏ, ਬਾਬਾ ਨੰਦ ਸਿੰਘ ਜੀ ਹੋ ਗਏ, ਬਾਬਾ ਰਾੜਾ ਸਾਹਿਬ ਜੀ ਵਾਲੇ ਹੋ ਗਏ ਹਨਾ। ਤੇ ਜਿਹੜੇ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਸ਼ ਨੇ, ਉਹਨਾਂ ਦਾ ਜਨਮ ਦਿਹਾੜਾ ਵੀ ਆਉਂਦਾ ਅਗਸਤ ਦੇ ਵਿੱਚ ਤੇ ਬਰਸੀ ਵੀ ਆਉਂਦੀ ਹੈ। ਤੇ ਇਸੇ ਤਰੀਕੇ ਨਾਲ ਬਹੁਤ ਸਾਰੇ ਹੋਰ ਵੀ ਸੰਤ ਮਹਾਂਪੁਰਸ਼ ਨੇ ਜਿਨ੍ਹਾਂ ਦੇ ਜਾਂ ਤਾਂ ਜਨਮ ਦਿਹਾੜੇ ਨੇ ਅਗਸਤ ਦੇ ਵਿੱਚ ਜਾਂ ਫਿਰ ਬਰਸੀਆਂ ਨੇ। ਤੁਸੀਂ ਨੈੱਟ ਤੇ ਵੀ ਸਰਚ ਕਰਕੇ ਦੇਖ ਸਕਦੇ ਹੋ ਕਿਹੜੇ-ਕਿਹੜੇ ਸੰਤ ਮਹਾਂਪੁਰਸ਼ਾਂ ਦਾ ਜਨਮ ਦਿਹਾੜਾ ਤੇ ਕਿਹੜੇ-ਕਿਹੜੇ ਸੰਤ ਮਹਾਂਪੁਰਸ਼ਾਂ ਦੀ ਬਰਸੀ ਆਉਂਦੀ ਹੈ ਅਗਸਤ ਦੇ ਵਿੱਚ। ਸੋ ਅਗਸਤ ਦੇ ਵਿੱਚ ਜੇ ਆਪਾਂ ਉਹਨਾਂ ਸੰਤ ਮਹਾਂਪੁਰਸ਼ਾਂ ਨੂੰ ਸਮਰਪਿਤ ਮੰਨ ਕੇ, ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜੇ ਆਪਾਂ ਵੱਧ ਤੋਂ ਵੱਧ ਘਰ ਦੇ ਵਿੱਚ ਮੂਲ ਮੰਤਰ ਸਾਹਿਬ ਕਰੀਏ ਤਾਂ ਪਰਮਾਤਮਾ ਬਹੁਤ ਬਰਕਤ ਪਾਉਂਦਾ, ਘਰ ਦੇ ਵਿੱਚੋਂ ਦੁੱਖ, ਰੋਗ, ਕਲੇਸ਼ ਸਭ ਕੁਝ ਪਰਮਾਤਮਾ ਖਤਮ ਕਰਦਾ। ਦੇਖੋ, ਆਪਣੀ ਲੋੜ ਦੇ ਟਾਈਮ ਤਾਂ ਹਰ ਇਨਸਾਨ ਪਾਠ ਕਰ ਲੈਂਦਾ, ਹਰ ਇਨਸਾਨ ਨਾਮ ਜਪ ਲੈਂਦਾ ਹੈ ਨਾ, ਪਰ ਜਦੋਂ ਆਪਾਂ ਗੁਰੂ ਸਾਹਿਬਾਨਾਂ ਦੇ ਜਾਂ ਤਾਂ ਗੁਰਪੁਰਬ ਜਾਂ ਉਹਨਾਂ ਦੇ ਸ਼ਹੀਦੀ ਦਿਹਾੜੇ, ਜੇ ਉਸੇ ਤਰੀਕੇ ਨਾਲ ਸੰਤ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਜਾਂ ਫਿਰ ਉਹਨਾਂ ਦੀਆਂ ਬਰਸੀਆਂ ਨੂੰ ਧਿਆ ਕੇ ਮਨ ਵਿੱਚ ਰੱਖ ਕੇ ਜਦੋਂ ਆਪਾਂ ਬਾਣੀ ਜਪਦੇ ਹਾਂ ਤਾਂ ਉੱਥੇ ਪਰਮਾਤਮਾ ਵੀ ਬਹੁਤ ਖੁਸ਼ ਹੁੰਦਾ, ਠੀਕ ਹੈ। ਕਿਉਂਕਿ ਆਪਦੀ ਲੋੜ ਲਈ ਤਾਂ ਹਰ ਕੋਈ ਕਰ ਲੂ, ਲੇਕਿਨ ਆਪਦੇ ਮਨ ਦੀ ਖੁਸ਼ੀ ਤੇ ਤ੍ਰਿਪਤੀ ਲਈ ਤੇ ਗੁਰੂ ਲਈ ਕੋਈ ਕੋਈ ਕਰਦਾ, ਸੰਤ ਮਹਾਂਪੁਰਸ਼ਾਂ ਦਾ ਪਿਆਰ ਪਾਉਣ ਲਈ ਕੋਈ ਕੋਈ ਕਰਦਾ। ਸੋ ਇਸ ਕਰਕੇ ਇਸ ਮਹੀਨੇ ਵੱਧ ਤੋਂ ਵੱਧ ਮੂਲ ਮੰਤਰ ਸਾਹਿਬ ਦੇ ਜਾਪ ਜ਼ਰੂਰ ਕਰਿਓ, ਚਾਹੇ ਇੱਕ ਮਾਲਾ ਕਰ ਲਓ ਦਿਨ 'ਚ, ਚਾਹੇ ਦੋ ਮਾਲਾ ਕਰ ਲਓ, ਚਾਹੇ ਅੱਧੀ ਮਾਲਾ ਕਰ ਲਓ, ਜਿੰਨੀ ਤੁਹਾਡੀ ਸ਼ਰਧਾ। ਜਦੋਂ ਵੀ ਨਾਮ ਜਪੋ ਕੋਲ ਜਲ ਜ਼ਰੂਰ ਰੱਖੋ, ਉਹ ਜਲ ਆਪ ਛਕੋ, ਪੂਰੇ ਪਰਿਵਾਰ ਨੂੰ ਛਕਾਓ, ਪੂਰੇ ਘਰ ਵਿੱਚ ਉਸ ਜਲ ਦਾ ਛੱਟਾ ਜ਼ਰੂਰ ਦਿਓ ਤੇ ਪ੍ਰਮਾਤਮਾ ਬਹੁਤ ਮਿਹਰ ਕਰਦਾ। ਸੋ ਮੇਰਾ ਮਨ ਕੀਤਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਤਾਂ ਕਿ ਤੁਹਾਡਾ ਜਿਹੜਾ ਮਹੀਨਾ ਇਹ ਵਿਅਰਥ ਨਾ ਜਾਵੇ, ਤੁਸੀਂ ਵੱਧ ਤੋਂ ਵੱਧ ਹਨਾ ਨਾਮ ਸਿਮਰਨ ਕਰੋ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।